Sat Sri Akal and welcome back ਦੋਸਤੋ ਮੇਰੇ ਇੱਕ ਹੋਰ ਵਲੋਗ ਦੇ ਵਿੱਚ। ਇਹ ਵਲੋਗ ਤੇ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਆਪਣੇ ਪਿੰਡ ਤੋਂ ਲੈ ਕੇ ਨਿਊਜ਼ੀਲੈਂਡ ਤੱਕ ਦੇ ਸਫ਼ਰ ਤੇ। ਔਰ ਸਭ ਤੋਂ ਪਹਿਲਾਂ ਘਰੋਂ ਨਿਕਲ ਕੇ ਮੈਂ ਗਿਆ ਜੀ ਕੁਰੂਕਸ਼ੇਤਰ ਆਪਣੇ ਫਰੈਂਡ ਦੇ ਘਰੇ, ਜਿੱਥੇ ਆਲਰੇਡੀ ਮੇਰਾ ਲਗੇਜ ਵਗੈਰਾ ਪਿਆ ਹੋਇਆ ਸੀਗਾ। ਉਸ ਤੋਂ ਬਾਅਦ ਅਸੀਂ ਉਹਦੀ ਗੱਡੀ 'ਚ ਨਿਕਲੇ ਹਾਂ ਜੀ, ਸਿੱਧਾ ਗਏ ਹਾਂ ਕੁਰੂਕਸ਼ੇਤਰ ਰੇਲਵੇ ਸਟੇਸ਼ਨ 'ਤੇ, ਜਿੱਥੇ ਅਸੀਂ ਟਿਕਟਾਂ ਬੁੱਕ ਕਰਾਈਆਂ ਹੋਈਆਂ ਸੀ ਜਨ ਸ਼ਤਾਬਦੀ ਦੀਆਂ ਕੁਰੂਕਸ਼ੇਤਰ ਤੋਂ ਲੈ ਕੇ ਦਿੱਲੀ ਤੱਕ ਦੀਆਂ। ਸੋ ਆ ਜਾਓ ਦੋਸਤੋ, ਦਿੱਲੀ ਮਿਲਦੇ ਹਾਂ ਹੁਣ ਅੱਗੇ ਜੀ, ਫਿਰ ਅੱਗੇ ਦਾ ਸਫ਼ਰ ਤੈਅ ਕਰਦੇ ਹਾਂ।
शेर कूद जा, शाबाश, उश उश, लगा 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 लगा। ये देखिए एक प्राणी इलीगल क्रॉस करते हुए। आजा आजा। भाई साहब ये क्या कर रहे हो आप? आपको पता है ऐसे आना गलत है।
चुपचाप ये पकड़ ले कहीं।
ਲਓ ਜੀ, ਸਾਡੀ ਜਨ ਸ਼ਤਾਬਦੀ ਆ ਗਈ ਤੇ ਅਸੀਂ ਬਹਿ ਗਏ ਹਾਂ ਜੀ ਜਨ ਸ਼ਤਾਬਦੀ ਦੇ ਵਿੱਚ ਦਿੱਲੀ ਤੱਕ। ਤੇ ਫਿਰ ਦੋਨੋਂ ਦੋਸਤਾਂ ਨੇ ਅਸੀਂ, ਮੈਂ ਤੇ ਸੁਮਿਤ ਨੇ ਬਹਿ ਕੇ ਦੇਖੀ ਦੋ ਢਾਈ ਘੰਟੇ ਫੋਨ ਦੇ ਉੱਤੇ ਇੱਕ ਫਿਲਮ। ਲਓ ਜੀ, ਨਾਲੇ ਤਾਂ ਮੂਵੀ ਮੁੱਕ ਗਈ, ਨਾਲੇ ਅਸੀਂ ਪਹੁੰਚ ਗਏ ਹਾਂ ਜੀ ਦਿੱਲੀ। ਔਰ ਸਭ ਤੋਂ ਪਹਿਲਾਂ ਅਸੀਂ ਦਿੱਲੀ ਪਹੁੰਚਣ ਤੋਂ ਬਾਅਦ ਅਸੀਂ ਗਏ ਹਾਂ ਜੀ ਮੈਟਰੋ ਸਟੇਸ਼ਨ ਤੇ।
क्या बात है, नया कार्ड मिला तेरे को? ए टी एम देते हुए मास्टर कार्ड की जगह।
ये मैंने पहले भी शो किया है, ये किसी का ए टी एम कार्ड है जो विद चिप है।
हाँ।
गुरुजी, किसी कि हमें गलती लगी थी कि ए टी एम है, तो ए टी एम नहीं है। ये भाई ने हमें बताया कि ये ए टी एम जैसा दिखने वाला है, लेकिन ये प्लेटफॉर्म कार्ड है जो हर जगह मेट्रो में चलता है दिल्ली में। Thank you. Delhi में ऑल ओवर इंडिया।
हाँ, ये न्यूजीलैंड जा रहा है।
ਦੇਖਿਆ ਫਿਰ ਪਾ ਦਿੱਤਾ ਰੌਲਾ। ਤੁਹਾਡੇ ਨਾਲ ਵੀ ਤੁਹਾਡਾ ਪੱਕਾ ਇੱਕ ਅੱਧਾ ਯਾਰ ਦੋਸਤ ਐਸਾ ਹੋਊਗਾ ਜਿਹੜਾ ਸਾਰਿਆਂ ਨੂੰ ਰੌਲਾ ਪਾ ਕੇ ਦੱਸੇਗਾ ਕਿ ਇਹ ਬਾਈ ਕਿੱਥੇ ਜਾ ਰਿਹਾ ਆ।
हेलो भाई, एक ना एयरपोर्ट टर्मिनल थ्री पे अब मैंने जोमेटो मंगाया था यार।
एक ही बस।
भाई, इसमें ना हमने करा था ऑर्डर चिकन बिरयानी।
और में सिर्फ एक एग निकला है
भाई, आई है सिर्फ एक एग निकला उसके अंदर और सारे चावल हैं, चिकन है ही नहीं।
और बाकी चावल हैं सारे, कंप्लेन दे दो। कुछ भी नहीं है। ਸੋ ਇੱਥੇ ਮੈਂ ਤੁਹਾਡੇ ਨਾਲ ਦੋਸਤੋ ਇੱਕ ਹੋਰ ਗੱਲ ਸ਼ੇਅਰ ਕਰਨੀ ਸੀਗੀ। ਜਦੋਂ ਮੈਂ ਇੱਥੇ ਏਅਰਪੋਰਟ ਤੇ ਗਿਆ ਆ ਤੇ ਮੈਂ ਆਪਣਾ ਲਗੇਜ ਜਮ੍ਹਾਂ ਕਰਾਇਆ, ਸੋ ਮੇਰਾ ਇੱਕ ਫਰੈਂਡ ਸੀਗਾ, ਉਹਨੇ ਮੈਡੀਸਨ ਮੰਗਵਾਈ ਸੀਗੀ ਆਪਣੀ। ਈਵਨ ਉਹਦੇ ਫਾਦਰ ਸਾਹਿਬ ਆ ਕੇ ਮੈਨੂੰ ਪ੍ਰੋਪਰ ਡਾਕਟਰ ਦੀ ਪਰਚੀ ਸਾਰਾ ਕੁਝ ਦੇ ਕੇ ਗਏ ਸੀਗੇ, ਬਟ ਫਿਰ ਵੀ ਮੈਨੂੰ ਛੇ ਹਜ਼ਾਰ ਐਕਸਟਰਾ ਪੇ ਕਰਨਾ ਪਿਆ ਇੱਥੇ ਕਿ ਮੈਂ ਉਹਦੀ ਮੈਡੀਸਨ ਲੈ ਕੇ ਜਾ ਸਕਾਂ। ਸੋ ਕਿਉਂਕਿ ਇਹ ਪ੍ਰੈਫਰ ਕਰਦੇ, ਈਵਨ ਉਹਨਾਂ ਨੇ ਮੈਨੂੰ ਨਿਊਜ਼ੀਲੈਂਡ ਵੀ ਪੁੱਛਿਆ ਜਾ ਕੇ ਬਾਅਦ ਚੋਂ ਵੀ ਇਸ ਟਾਈਮ ਅਸੀਂ ਤੁਹਾਨੂੰ ਜਾਣ ਦੇ ਰਹੇ ਹਾਂ, ਤੁਹਾਡੇ ਕੋਲ ਡਾਕਟਰ ਦੀ ਪਰਚੀ ਹੈ, ਅਦਰਵਾਈਜ਼ ਜਿਹਦੀ ਹੁੰਦੀ ਹੈ ਜਾਂ ਤਾਂ ਉਹ ਵਾਇਆ ਪੋਸਟ ਭੇਜੇ ਜਾਂ ਉਹ ਬੰਦਾ ਆਪ ਲੈ ਕੇ ਆਵੇ ਤਾਂ ਅਲਾਊਡ ਹੈ। ਸੋ ਇਹ ਛੇ ਹਜ਼ਾਰ ਮੈਨੂੰ ਐਕਸਟਰਾ ਪੇ ਕਰਨਾ ਪਿਆ ਸੀਗਾ। ਸੋ ਅੱਗੇ ਤੋਂ ਅੱਗੇ ਤੁਸੀਂ ਆਉਂਦੇ ਹੋ, ਅਗਰ ਵਲੋਗ ਮੇਰਾ ਦੇਖ ਰਹੇ ਹੋ, ਸੋ ਬੈਸਟ ਇਹੀ ਆ ਕਿ ਕਿਸੇ ਦੀ ਕੋਈ ਮੈਡੀਸਨ ਨਾ ਲੈ ਕੇ ਆਓ, ਕੱਪੜੇ ਵਗੈਰਾ ਲਿਆਓ, ਕੋਈ ਇਸ਼ੂ ਨਹੀਂ ਹੈਗਾ, ਬਟ ਮੈਡੀਸਨ ਅਲਾਊਡ ਨਹੀਂ ਹੁੰਦੀ ਫਲਾਈਟ ਦੇ ਵਿੱਚ ਜਿਹੜੀ ਕਿਸੇ ਦੀ ਲੈ ਕੇ ਆਉਣੀ ਹੈ। ਈਵਨ ਡਾਕਟਰ ਦੀ ਪਰਚੀ ਹੋਵੇ ਤਾਂ ਵੀ ਕਾਫੀ ਪੁੱਛਤਾਛ ਕਰਦੇ ਨੇ। ਸੋ ਇਸ ਕਰਕੇ ਥੋੜ੍ਹਾ ਜਿਹਾ ਸੰਭਲ ਕੇ ਆਓ ਜੀ। ਸੋ ਉਸ ਤੋਂ ਬਾਅਦ ਲਓ ਜੀ, ਹੁਣ ਅਸੀਂ ਚੱਲ ਰਹੇ ਹਾਂ ਜੀ ਆਪਣੀ ਫਲਾਈਟ ਵੱਲ, ਜਿੱਥੋਂ ਅਸੀਂ ਫਲਾਈਟ ਫੜਨੀ ਹੈ ਜੀ ਅੱਗੇ ਥਾਈਲੈਂਡ ਬੈਂਕੋਕ ਦੀ। ਸੋ ਆਜੋ ਦੋਸਤੋ, ਚੱਲਦੇ ਹਾਂ ਜੀ।
ਸੋ ਫਾਈਨਲੀ ਦੋਸਤੋ, ਮੈਂ ਆ ਚੁੱਕਿਆ ਜੀ ਆਪਣੀ ਫਲਾਈਟ ਦੇ ਵਿੱਚ, ਜਿੱਥੇ ਸਾਡੀਆਂ ਸਤਿਕਾਰਯੋਗ ਮੈਡਮਾਂ ਨੇ ਸਾਨੂੰ ਸਮਝਾਇਆ ਕਿ ਕਿੱਦਾਂ ਅਗਰ ਸਾਡਾ ਪਾਇਲਟ ਸਾਹਿਬ ਦੋ ਪੈਗ ਫਾਲਤੂ ਲਾ ਕੇ ਪਾਣੀ ਜਹਾਜ਼ ਤਾਰ ਦਿੰਦੇ ਨੇ ਤੇ ਤੁਸੀਂ ਕਿੱਦਾਂ ਕਿੱਦਾਂ ਬਚਣਾ ਹੈ। ਔਰ ਪਾਇਲਟ ਸਾਹਿਬ ਨੇ ਵਾਕਈ ਪੈਗ ਲਾਏ ਹੋਏ ਸੀਗੇ, ਮਿੰਟਾਂ 'ਚ ਜਹਾਜ਼ ਦੀ ਬਣਾਤੀ ਨੇਰੀ ਤੇ ਜਹਾਜ਼ ਹੋ ਗਿਆ ਜੀ ਹਵਾ ਦੇ ਵਿੱਚ ਉਡਨ ਛੂ। ਔਰ ਕਿਆ ਬਾਤ ਹੈ ਜੀ, ਦਿੱਲੀ ਦਾ ਨਜ਼ਾਰਾ ਬਹੁਤ ਘੈਂਟ ਆ ਉੱਪਰੋਂ ਦੀ ਰਾਤ ਨੂੰ। ਥੱਲੇ ਨਹੀਂ ਜਾ ਕੇ, ਥੱਲੇ ਤਾਂ ਭੀੜ ਬਹੁਤ ਹੈ, ਪਰ ਉੱਪਰੋਂ ਬਹੁਤ ਘੈਂਟ ਸੋਹਣਾ ਲੱਗਦਾ ਜੀ। ਥੱਲੋਂ ਤੇ ਅਗਰ ਤੁਸੀਂ ਵਾਇਆ ਰੋਡ ਜਾਓਗੇ ਤੇ ਹਰ ਚੀਜ਼ ਲਈ ਲੇਟ ਹੀ ਹੋਵੋਗੇ, ਬਟ ਉੱਪਰ ਦਾ ਨਜ਼ਾਰਾ ਬਾਹਲਾ ਅੱਤ ਦਾ ਆ। ਸੋ ਸਾਡਾ ਜਹਾਜ਼ ਵੀ ਉੱਡ ਗਿਆ ਜੀ ਔਰ ਆਪਾਂ ਵੀ ਗਏ ਹਾਂ ਜੀ। ਸੋ ਸੋ ਦੋਸਤੋ, ਆਪਾਂ ਹੁਣ ਮਿਲਦੇ ਹਾਂ ਜੀ ਸਿੱਧਾ ਥਾਈਲੈਂਡ ਬੈਂਕੋਕ ਏਅਰਪੋਰਟ 'ਤੇ। ਆ ਜਾਓ ਫਿਰ। ਸੋ ਦਿੱਲੀ ਦਾ ਨਜ਼ਾਰਾ ਤੇ ਸੋਹਣਾ ਹੈਗਾ ਸੀਗਾ ਜੋ ਹੈ ਸੀ, ਬਟ ਬੈਂਕੋਕ ਦਾ ਤੇ ਉਹ ਤੋਂ ਵੀ ਜ਼ਿਆਦਾ ਸੋਹਣਾ ਸੀਗਾ ਔਰ ਬਿਆਨ ਨਹੀਂ ਕੀਤਾ ਜਾ ਸਕਦਾ। ਜਿਹੜੇ ਹਿਸਾਬ ਦੀ ਲਾਈਟਿੰਗ ਤੁਸੀਂ ਦੇਖ ਰਹੇ ਹੋ, ਕਿੱਦਾਂ ਇਹਨਾਂ ਦੇ ਰੋਡ ਚਮਕ ਰਹੇ ਨੇ, ਸਾਫ਼ ਨੇ, ਕੁਝ ਖਾਸ ਟ੍ਰੈਫਿਕ ਨਹੀਂ ਹੈਗੀ। ਔਰ ਦੇਖਦਿਆਂ ਦੇਖਦਿਆਂ ਜੀ ਜਹਾਜ਼ ਸਾਡਾ ਉਤਰ ਗਿਆ ਜੀ ਬੈਂਕੋਕ ਏਅਰਪੋਰਟ 'ਤੇ। ਸੋ ਆ ਜਾਓ ਫਿਰ ਮਿਲਦੇ ਹਾਂ ਜੀ ਬੈਂਕੋਕ ਦੀਆਂ ਸੜਕਾਂ 'ਤੇ। ਆਪਾਂ ਆਪਣਾ ਇਮੀਗ੍ਰੇਸ਼ਨ ਵਗੈਰਾ ਕਲੀਅਰ ਕਰਕੇ ਪ੍ਰੋਪਰ ਔਰ ਫਿਰ ਬੈਂਕੋਕ ਘੁੰਮਦੇ ਹਾਂ ਜੀ। ਆ ਜਾਓ ਦੋਸਤੋ।
ਬਾਬਾ ਭਜਾਂਦਾ ਹੀ ਬਹੁਤ ਆ। Say hi.
ਸੋ ਇਸ ਬੰਦੇ ਦੀ ਬੁਲਟ ਟ੍ਰੇਨ 'ਤੇ ਬਹਿ ਕੇ ਅਸੀਂ ਪਹੁੰਚੇ ਹਾਂ ਜੀ ਅੱਗੇ ਇੱਕ ਜਗ੍ਹਾ ਟੈਕਸੀ ਲੈਣ ਵਾਸਤੇ, ਔਰ ਇੱਥੋਂ ਆ ਕੇ ਅਸੀਂ ਟੈਕਸੀ ਕਰਾਈ ਜੀ। ਔਰ ਟੈਕਸੀ ਕਰਾ ਕੇ ਅਸੀਂ ਗਏ ਹਾਂ ਇੱਕ ਪਹਾੜਾਂ ਜਿਹਾਂ ਦੇ ਉੱਪਰ, ਜਿੱਥੇ ਫਾਈਬਰ ਕੇਬਲ ਹੈ, ਜੋ ਟਰਾਮ ਜਿਹਨੂੰ ਬੋਲਦੇ ਆ, ਘੁੰਮਣ ਵਾਸਤੇ।
Okay, here is the entry.
Yeah, this is the entry, North River Park.
Okay, okay, okay.
Alright, the cable car came here, do the turn back to Central.
Yeah.
See a cable car?
Okay.
You see a cable car?
Yeah, I know. I can see in this side.
Okay, just stop here.
ਨਜ਼ਾਰਾ ਇਹ ਵੀ ਬਹੁਤ ਵਧੀਆ ਸੀਗਾ, ਕਿਉਂਕਿ ਇਸ ਤੋਂ ਪਹਿਲਾਂ ਮੈਂ ਵੀ ਕਦੀ ਆਊਟ ਆਫ ਇੰਡੀਆ ਨਹੀਂ ਗਿਆ ਹੈਗਾ, ਮੇਰਾ ਵੀ ਫਸਟ ਟਾਈਮ ਸੀਗਾ। ਸੋ ਜਿੱਥੇ ਜਿੱਥੇ ਦੀ ਸਟੇ ਮੈਨੂੰ ਵਧੀਆ ਮਿਲੀ ਆ, ਜਿੱਥੇ ਜਿੱਥੇ ਘੁੰਮਣ ਦਾ ਵਧੀਆ ਸੀਗਾ, ਮੈਨੂੰ ਮੌਕਾ ਮਿਲਿਆ, ਮੈਂ ਘੁੰਮਿਆ ਜੀ ਜ਼ਰੂਰ। ਤੁਹਾਨੂੰ ਮੌਕਾ ਮਿਲਦਾ ਜ਼ਰੂਰ ਘੁੰਮੋ ਜੀ, ਕਿਉਂਕਿ ਮੈਂ ਤਾਂ ਹੁਣ ਤੱਕ ਜਿੱਥੇ ਵੀ ਟਰਾਈ ਕੀਤਾ ਸੀਗਾ ਵੀਜ਼ਾ ਰਿਜੈਕਟ ਹੀ ਹੋਇਆ ਵਾਂ। ਸੋ ਮੇਰਾ ਫਸਟ ਟਾਈਮ ਸੀ ਔਰ ਇਹ ਸੀਨ ਬਹੁਤ ਵਧੀਆ ਸੀਗਾ। ਤੁਹਾਨੂੰ ਇੱਥੇ ਬੀਚ ਵਗੈਰਾ ਦਿਖਦੇ ਆ, ਸ਼ਿਪਸ ਵਗੈਰਾ ਦਿਖਦੀਆਂ ਨੇ, ਔਰ ਕਾਫੀ ਉੱਪਰ ਸਾਰਾ ਇੱਕ ਪ੍ਰਕਾਰ ਦੀ ਪੂਰੀ ਸਿਟੀ ਦਿਖਦੀ ਹੈ। ਔਰ ਥੱਲੇ ਅਗਰ ਦੇਖੋਗੇ ਤਾਂ ਇਹ ਮੇਰੇ ਖਿਆਲ ਸੈਟਰਡੇ ਦਾ ਦਿਨ ਸੀਗਾ ਜਦੋਂ ਮੈਂ ਆਇਆ ਵਾਂ। ਸੋ ਬੀਚ 'ਤੇ ਵੀ ਦੁਨੀਆ ਵਧੀਆ ਘੁੰਮ ਰਹੀ ਹੈ, ਥੱਲੇ ਨਜ਼ਾਰੇ ਲੈ ਰਹੀ ਹੈ ਪੂਲ ਦੇ ਅੰਦਰ। ਸੋ ਕਾਫੀ ਅਲੱਗ ਐਕਸਪੀਰੀਅੰਸ ਸੀਗਾ ਇਹ। ਸੋ ਅਗਰ ਮੌਕਾ ਮਿਲੇ ਤਾਂ ਜਾਓ ਜ਼ਰੂਰ ਔਰ ਨਜ਼ਾਰੇ ਲਓ ਜੀ। ਸੋ ਆਜੋ ਦੋਸਤੋ, ਉਸ ਤੋਂ ਬਾਅਦ ਅੱਗੇ ਅਸੀਂ ਹੋਰ ਘੁੰਮਦੇ ਹਾਂ ਜੀ ਔਰ ਦੇਖਦੇ ਹਾਂ ਅੱਗੇ ਕੀ ਕੀ ਨਜ਼ਾਰੇ ਨੇ ਜੀ। ਸੋ ਜਿੰਨਾ ਕੁ ਮੈਂ ਕੈਚ ਕਰ ਸਕਿਆ ਉਨਾ ਕੁ ਮੈਂ ਤੁਹਾਨੂੰ ਦਿਖਾਇਆ ਆ। ਬਾਕੀ ਕੁਝ ਖਾਸ ਮੈਂ ਹਰ ਜਗ੍ਹਾ ਵੀਡੀਓ ਬਣਾ ਨਹੀਂ ਸਕਿਆ, ਕਿਉਂਕਿ ਕੰਸੈਪਟ ਨਹੀਂ ਸੀਗਾ ਉਸ ਟਾਈਮ ਮਾਈਂਡ ਦੇ ਵਿੱਚ ਕਿ ਮੈਂ ਕਿਸੇ ਦਿਨ ਵਲੋਗ ਪਾਉਣਾ ਆ। ਬਟ ਫਿਲਹਾਲ ਜੋ ਵੀ ਸੀਗਾ ਉਹ ਮੈਂ ਇਹਦੇ 'ਚ ਪਾ ਦਿੱਤਾ ਆ ਜੀ। ਬਾਕੀ ਨੈਕਸਟ ਟਾਈਮ ਜ਼ਰੂਰ ਜਾਊਂਗਾ ਜੇ ਘੁੰਮਣ 'ਤੇ, ਬਣਾਊਂਗਾ ਵਧੀਆ ਤੋਂ ਵਧੀਆ ਵੀਡੀਓ ਜੀ। ਆ ਜਾਓ ਦੋਸਤੋ, ਚੱਲਦੇ ਹਾਂ ਅੱਗੇ। ਸੋ ਇਸ ਨਜ਼ਾਰੇ ਨੂੰ ਇੰਜੋਏ ਕਰਨ ਤੋਂ ਬਾਅਦ ਜੀ ਮੈਂ ਲਿੱਤੀ ਉਸੇ ਬੰਦੇ ਦੀ ਗੱਡੀ ਉੱਥੋਂ ਦੀ ਜਿੱਥੇ ਉਹ ਪਾਰਕਿੰਗ 'ਚ ਲਾਈ ਸੀਗੀ। ਉਹਨੇ ਵਾਪਸ ਮੈਨੂੰ ਇੱਕ ਜਗ੍ਹਾ 'ਤੇ ਛੱਡਿਆ ਜਿੱਥੋਂ ਦੀ ਮੈਂ ਗੱਡੀ ਉਹਦੀ ਬੁੱਕ ਕਰਾਈ ਸੀਗੀ, ਔਰ ਵਾਪਸ ਫਿਰ ਅਸੀਂ ਇੱਕ ਬਾਈਕ 'ਤੇ ਚੜ੍ਹ ਪਏ ਹਾਂ ਜੀ ਉਸੇ ਸੜਕਾਂ ਦੇ ਉੱਤੇ ਜਿਹੜੀ ਬਾਈਕ 'ਤੇ ਜਿੱਦਾਂ ਮੈਂ ਪਹਿਲਾਂ ਘੁੰਮ ਰਿਹਾ ਸੀਗਾ। ਔਰ ਇੱਕ ਚੀਜ਼ ਦੇਖਿਓ ਤੁਸੀਂ, ਇੱਥੇ ਬੜੀ ਵਧੀਆ ਆਉਣੀ ਆ, ਜਿੱਥੇ ਮੈਂ ਆਪਣੀ ਵੀਡੀਓ ਸਟੋਪ ਵੀ ਕੀਤੀ ਹੋਈ ਆ, ਕਿ ਇੰਡੀਆ ਵਾਂਗੂ ਇੱਥੇ ਵੀ ਨਾ ਰੂਲਸ ਦਾ ਕੁਝ ਖਾਸ ਲੋਕ ਪਾਲਨ ਕਰਦੇ ਨਹੀਂ ਹੈਗੇ। ਇਸ ਬੰਦੇ ਨੇ ਸਪੀਡ 'ਤੇ ਤਾਂ ਚੱਲਣਾ ਚੱਲਣਾ, ਇਹਨੇ ਦੋ ਰੈੱਡ ਲਾਈਟ ਵੀ ਕ੍ਰੋਸ ਕੀਤੀਆਂ, ਜਿੱਦਾਂ ਅਸੀਂ ਇੰਡੀਆ 'ਚ ਕਰ ਦਿੰਦੇ ਹਾਂ ਨਾ, ਇਹਨੇ ਵੀ ਰੈੱਡ ਲਾਈਟ ਕ੍ਰੋਸ ਕੀਤੀ। ਇੱਕ ਤਾਂ ਇਹ ਹੁਣ ਆਊਗੀ ਤੁਹਾਡੇ ਸਾਹਮਣੇ, ਇੱਥੋਂ ਕ੍ਰੋਸ ਕਰਕੇ ਜੇ ਅਸੀਂ ਅੱਗੇ ਜਾਂਦੇ ਹਾਂ। ਅੱਛਾ, ਇਹ ਪੈਡਸਟਰਨ ਹੁੰਦੀ ਕਿ ਪੈਦਲ ਬੰਦੇ ਨੂੰ ਪਹਿਲਾਂ ਨਿਕਲਣ ਦੇਣਾ ਆ। ਇਹ ਆਹ ਦੇਖੋ, ਇਹਨੇ ਇੱਥੇ ਕ੍ਰੋਸ ਕਰਤੀ। ਦੂਸਰੀ ਹੁਣ ਅੱਗੇ ਆਉਣੀ ਆ ਜਿੱਥੇ ਆਹ ਚੱਕੋ, ਇਹਨੇ ਇਹ ਵੀ ਕ੍ਰੋਸ ਕਰਤੀ। ਠੀਕ ਹੈ, ਸਾਰੀ ਦੁਨੀਆ ਰੁਕੀ ਹੋਈ ਹੈ ਬਟ ਇਹ ਬੰਦਾ ਕ੍ਰੋਸ ਕਰਦਾ ਜਾ ਰਿਹਾ। ਔਰ ਉਸ ਤੋਂ ਬਾਅਦ ਇਹਨੇ ਛੱਡਿਆ ਜੀ ਮੈਨੂੰ ਸਟੇਸ਼ਨ ਦੇ ਉੱਤੇ, ਜਿੱਥੇ ਮੈਂ ਦੁਬਾਰਾ ਆਪਣੀ ਮੈਟਰੋ ਫੜੀ ਵਾਪਸ ਏਅਰਪੋਰਟ 'ਤੇ ਜਾਣ ਵਾਸਤੇ ਜੀ। ਸੋ ਆਓ ਤੁਹਾਨੂੰ ਏਅਰਪੋਰਟ 'ਤੇ ਮਿਲਦੇ ਹਾਂ ਜੀ, ਕਿੱਦਾਂ ਕਿੱਦਾਂ ਪ੍ਰੋਸੈਸ ਰਿਹਾ ਉਹ ਵੀ ਤੁਹਾਨੂੰ ਦੱਸਦਾ ਤੁਹਾਨੂੰ ਮੈਂ।
ਸੋ ਸਟੇਸ਼ਨ ਤੋਂ ਬਾਹਰ ਜਾਣ ਵਾਸਤੇ ਜਿੱਦਾਂ ਸੇਮ ਇੰਡੀਆ ਹੁੰਦਾ ਆ, ਇੱਥੇ ਵੀ ਅਸੀਂ ਇੱਕ ਟੋਕਨ ਹੈ ਬਲੂ ਕਲਰ ਦਾ, ਅਤੇ ਇਸ ਟੋਕਨ ਨੂੰ ਅਸੀਂ ਪਾ ਪਾਇਆ ਇਹਦੇ ਅੰਦਰ ਔਰ ਪ੍ਰੋਪਰ ਟਰਾਈਪੋਡ ਓਪਨ ਹੋਏ ਆ ਜੀ। ਉਸ ਤੋਂ ਬਾਅਦ ਅਸੀਂ ਚਲੇ ਗਏ ਹਾਂ ਜੀ ਅੰਦਰ, ਜਿੱਥੇ ਮੈਂ ਆਪਣਾ ਬੈਗ ਜਮ੍ਹਾਂ ਕਰਾਇਆ ਸੀ। ਘੁੰਮਣ ਜਾਣ ਤੋਂ ਪਹਿਲਾਂ ਮੈਂ ਬੈਗ ਜਮ੍ਹਾਂ ਕਰਾ ਗਿਆ ਸੀ ਕਿ ਆਪਣੇ ਬੈਗ ਲੈ ਕੇ ਘੁੰਮ ਨਹੀਂ ਸਕਦਾ। ਸੋ ਇੱਥੋਂ ਮੈਂ ਜੋ ਅਮਾਊਂਟ ਡਿਪੋਜ਼ਿਟ ਕੀਤਾ, ਇਹਨਾਂ ਨੇ ਜੋ ਮੈਨੂੰ ਡੋ ਦਿੱਤੇ ਸੀ ਡਾਕੂਮੈਂਟ ਦੇ ਕੇ ਆਪਣਾ ਬੈਗ ਵਾਪਸ ਲੈ ਕੇ, ਸੋ ਵਾਪਸ ਆ ਕੇ ਮੈਂ ਸਭ ਤੋਂ ਪਹਿਲਾਂ ਚੈੱਕ ਕੀਤਾ ਕਿ ਮੇਰੀ ਫਲਾਈਟ ਕਿੰਨੇ ਵਜੇ ਆ, ਜੋ ਕਿ ਇੱਥੋਂ ਦੀ ਜਾਣੀ ਸੀਗੀ ਸਿੱਧਾ ਚਾਈਨਾ। ਸੋ ਲਾਈਨ ਕਾਫੀ ਲੰਬੀ ਸੀਗੀ, ਇੱਥੇ ਵੀ ਕਾਫੀ ਇੰਤਜ਼ਾਰ ਕਰਨਾ ਪਿਆ ਕਿਉਂਕਿ ਇੱਕ ਇੰਟਰਨੈਸ਼ਨਲ ਫਲਾਈਟ ਸੀਗੀ। ਸੋ ਕਾਫੀ ਲੋਕ ਸੀਗੇ ਲਾਈਨ ਦੇ ਵਿੱਚ, ਬਟ ਇਹ ਬੰਦਾ ਬੜਾ ਘੈਂਟ ਸੀ ਇਹਨਾਂ ਦਾ। ਇਸ ਬੰਦੇ ਨੇ ਪ੍ਰੋਪਰ ਵੀਡੀਓ ਵੀ ਬਣਾਉਣ ਦਿੱਤੀ ਹੈ, ਇਹਨੇ ਗੱਲਾਂ ਵੀ ਕੀਤੀਆਂ ਮੇਰੇ ਨਾਲ, ਪ੍ਰੋਪਰ ਹਰ ਚੀਜ਼ ਇਹਨੇ ਸਮਝਾਈ ਹੈ ਕਿ ਕਿੱਦਾਂ ਕਿੱਦਾਂ। ਔਰ ਇਸ ਬੰਦੇ ਨੇ ਇੱਥੋਂ ਹੀ ਮੇਰੇ ਅਗਲੇ ਬੋਰਡਿੰਗ ਪਾਸ ਵੀ ਬਣਾਤੇ ਆ ਕਿ ਜੋ ਮੈਂ ਜਦੋਂ ਚਾਈਨਾ ਗੁਆਂਗਜ਼ੋਊ ਦੇ ਏਅਰਪੋਰਟ ਤੋਂ ਅੱਗੇ ਵਾਪਸ ਨਿਊਜ਼ੀਲੈਂਡ ਵਾਸਤੇ ਜਾਣਾ ਆ, ਸੋ ਉੱਥੇ ਵੀ ਮੈਨੂੰ ਜ਼ਰੂਰਤ ਨਹੀਂ ਹੈਗੀ ਕਿ ਦੁਬਾਰਾ ਇਮੀਗ੍ਰੇਸ਼ਨ ਜਾ ਕੇ ਬੋਰਡਿੰਗ ਪਾਸ ਬਣਾਉਣ ਦੀ। ਸੋ ਇਸ ਬੰਦੇ ਨੇ ਪ੍ਰੋਪਰ ਹੈਲਪ ਕੀਤੀ ਆ ਔਰ ਇਸ ਬੰਦੇ ਨੇ ਦੇਖੋ ਮੈਨੂੰ ਬੋਰਡਿੰਗ ਪਾਸ ਵੀ ਦਿਖਾਏਗਾ ਔਰ ਸਮਝਾਏਗਾ ਵੀ ਕਿ ਤੁਸੀਂ ਕਿੱਦਾਂ ਕਿੱਦਾਂ ਜਾਣਾ ਆ। ਹੋਰ ਇੱਕ ਚੀਜ਼ ਨੋਟ ਕਰਿਓ ਕਿ ਬੰਦਾ ਕਿੰਨਾ ਡਾਊਨ ਟੂ ਅਰਥ ਹੈ, ਬੰਦਾ ਆਪਦੀ ਸੀਟ ਤੋਂ ਖੜ੍ਹਾ ਹੋ ਕੇ ਸਤਿਕਾਰ ਦੇ ਰਿਹਾ ਹੈ, ਠੀਕ ਹੈ ਜੀ। ਸੋ ਇਹ ਬੰਦੇ ਇਸੇ ਕਰਕੇ ਅੱਗੇ ਨੇ, ਇਹ ਕੰਟਰੀਆਂ ਇਸੇ ਕਰਕੇ ਅੱਗੇ ਨੇ। ਸੋ ਅਸੀਂ ਬੋਰਡਿੰਗ ਪਾਸ ਲਿੱਤਾ ਜੀ, ਉਸ ਤੋਂ ਬਾਅਦ ਇਸ ਮਸ਼ੀਨ 'ਤੇ ਸਕੈਨ ਕਰਕੇ ਅਸੀਂ ਵਧੇ ਹਾਂ ਜੀ ਆਪਣੀ ਫਲਾਈਟ ਵੱਲ ਨੂੰ। ਸੋ ਆਜੋ ਦੋਸਤੋ, ਮਿਲਦੇ ਹਾਂ ਹੁਣ ਫਲਾਈਟ ਦੇ ਵਿੱਚ ਔਰ ਕਰਦੇ ਹਾਂ ਤਿਆਰੀ ਜੀ ਚਾਈਨਾ ਪਹੁੰਚਣ ਦੀ। ਸੋ ਸਿਕਿਉਰਿਟੀ ਚੈੱਕ ਕਲੀਅਰ ਕਰਨ ਤੋਂ ਬਾਅਦ ਸਾਨੂੰ ਇੱਕ ਚੀਜ਼ ਦਿਖੀ ਹੈ ਜੋ ਆਪਣੇ ਇੰਡੀਅਨ ਇਤਿਹਾਸ ਨਾਲ ਜੁੜੀ ਹੋਈ ਹੈ ਕਿ ਸਮੁੰਦਰ ਮੰਥਨ ਆ ਦੇਖੋ। ਸੋ ਇਹ ਸਟੈਚੂ ਬਣਿਆ ਹੋਇਆ ਇੱਥੇ ਸਮੁੰਦਰ ਮੰਥਨ ਦਾ। ਸੋ ਇਹ ਲੋਕਾਂ ਨੇ ਇਹ ਚੀਜ਼ ਵੀ ਇੱਥੇ ਲਾਈ ਹੋਈ ਹੈ ਜੋ ਕਿ ਥਾਈਲੈਂਡ ਦੇ ਅੰਦਰ ਬੈਂਕੋਕ ਏਅਰਪੋਰਟ ਦੀ ਇੱਕ ਸ਼ੋਅ ਬਣਿਆ ਹੋਇਆ। ਸੋ ਆਪਣੇ ਸ਼ਾਇਦ ਕਿਤੇ ਹੋਵੇ, ਮੈਂ ਇੰਡੀਆ ਦੇਖਿਆ ਨਹੀਂ ਹੈਗਾ ਕਿਧਰੇ, ਬਟ ਇਹ ਬਹੁਤ ਕਿੰਨੇ ਕੁ ਚੰਗੇ ਬੰਦੇ ਆ ਕਿ ਇਹਨਾਂ ਨੇ ਇੱਕ ਇੰਡੀਅਨ ਇਤਿਹਾਸ ਦੀ ਹਿਸਟਰੀ ਦੀ ਚੀਜ਼ ਉੱਥੇ ਲਾਈ ਹੋਈ ਹੈ। ਸੋ ਆਜੋ ਦੋਸਤੋ, ਹੁਣ ਅੱਗੇ ਚੱਲਦੇ ਹਾਂ ਜੀ। ਇਹ ਵੀ ਸ਼ਾਇਦ ਕੁਛ ਇੰਡੀਆ ਨਾਲ ਜੁੜਿਆ ਹੋਇਆ ਸੀਗਾ, ਬਟ ਮੈਨੂੰ ਕੁਝ ਖਾਸ ਪਤਾ ਨਹੀਂ ਹੈਗਾ, ਇਹਦੇ ਬਾਰੇ ਨੌਲੇਜ ਨਹੀਂ ਹੈਗੀ। ਸੋ ਅਸੀਂ ਆਪਣਾ ਬੋਰਡਿੰਗ ਪਾਸ ਵਗੈਰਾ, ਪਾਸਪੋਰਟ ਚੈੱਕ ਕਰਾਇਆ ਜੀ ਔਰ ਅਸੀਂ ਆਪਣਾ ਗੇਟ ਨੰਬਰ ਸੀ ਸੈਵਨ ਤੋਂ ਫਸਟ ਕਲਾਸ, ਬਿਜ਼ਨਸ ਕਲਾਸ, ਬਾਕੀ ਬੈਠੇ ਇਕੋਨਮੀ ਸੀਗੇ, ਸ਼ਾਇਦ ਇਹਨਾਂ ਨੇ ਐਂਟਰੀ ਪਤਾ ਨਹੀਂ ਕਿਹੜੀ ਸ਼ਕਲ ਦੇਖ ਕੇ ਇੱਥੇ ਦੇ ਦਿੱਤੀ ਸਾਨੂੰ। ਸੋ ਅਸੀਂ ਚੱਲ ਪਏ ਹਾਂ ਜੀ ਜਹਾਜ਼ ਵੱਲ ਨੂੰ ਔਰ ਪ੍ਰੋਪਰ ਟਿਊਬ 'ਚੋਂ ਕ੍ਰੋਸ ਕਰਕੇ ਅਸੀਂ ਬੈਠਣ ਲੱਗੇ ਹਾਂ ਜਹਾਜ਼ ਦੇ ਵਿੱਚ। ਸੋ ਆਜੋ ਦੋਸਤੋ, ਅੱਗੇ ਦੇਖਦੇ ਹਾਂ ਜੀ ਸਫ਼ਰ ਕਿੱਦਾਂ ਦਾ ਰਹਿੰਦਾ ਆ ਔਰ ਚਾਈਨਾ ਕਿੱਦਾਂ ਦਾ ਹੈ ਜੀ।
ਸਭ ਤੋਂ ਪਹਿਲਾਂ ਬੈਠਦੇ ਹੀ ਅਸੀਂ ਉਂਗਲਾਂ ਮਾਰੀਆਂ ਜੀ ਲੱਗੀ ਹੋਈ ਸਕਰੀਨ ਦੇ ਵਿੱਚ, ਔਰ ਇੱਕ ਤਿੰਨ ਸੌ ਸੱਠ ਡਿਗਰੀ ਕੈਮਰਾ ਲੱਗਾ ਹੋਇਆ ਹੈ। ਸੋ ਪਾਇਲਟ ਸਾਹਿਬ ਨੇ ਜਹਾਜ਼ ਦੀ ਸਪੀਡ ਬਣਾ ਲਈ ਹੈ ਜੀ। ਬਟ ਦੇਖੋ ਤੁਸੀਂ ਇਸ ਕੈਮਰੇ ਦੇ ਵਿੱਚੋਂ ਅਲੱਗ-ਅਲੱਗ ਆਪਸ਼ਨ ਨੇ, ਸਿਲੈਕਟ ਕਰ ਸਕਦੇ ਹੋ। ਥੱਲੇ ਦੀ ਸਕਰੀਨ, ਬਾਹਰ ਦੀ ਪ੍ਰੋਪਰ ਸਭ ਕੁਝ ਦਿਖੇਗਾ, ਈਵਨ ਜਦੋਂ ਹੁਣ ਫਲਾਈ ਹੋਏਗਾ ਜਹਾਜ਼। ਸੋ ਥੱਲੇ ਦੀ ਜਿੰਨੀ ਸੀਨਰੀ ਹੈ, ਜੋ ਥੱਲੇ ਬਿਲਡਿੰਗਸ ਨੇ, ਪ੍ਰੋਪਰ ਏਅਰਪੋਰਟ ਦਾ ਸਾਰਾ ਕੁਝ ਉਹ ਵੀ ਦਿਖੇਗਾ। ਇਹ ਰਨਵੇ ਦਿਖ ਰਿਹਾ ਪ੍ਰੋਪਰ ਜਹਾਜ਼ ਦਾ, ਠੀਕ ਹੈ ਜੀ। ਔਰ ਜਦੋਂ ਇਹਨੇ ਆਪਣਾ ਬੱਦਲ ਕ੍ਰੋਸ ਕਰਨੇ ਆ ਤੇ ਉਹ ਵੀ ਦਿਖਣੇ ਆ ਜੀ। ਉਹ ਜਹਾਜ਼ ਨੂੰ ਉੱਪਰੋਂ ਵੀ ਦੇਖ ਸਕਦੇ ਆ, ਦੇਖੋ ਪੂਰੀ ਸਿਟੀ ਵੇਖ ਰਹੀ ਹੈ। ਸੋ ਕਾਫੀ ਅੱਛਾ ਸੀਨ ਹੈ ਔਰ ਕਾਫੀ ਅੱਛਾ ਇਹਨਾਂ ਨੇ ਬਣਾਇਆ ਹੋਇਆ ਸਾਰਾ ਕੁਝ, ਉਹ ਜੁਗਾੜ ਲਾਇਆ ਹੋਇਆ। ਸੋ ਪ੍ਰੋਪਰ ਤਿੰਨ ਸੌ ਸੱਠ ਡਿਗਰੀ ਜਹਾਜ਼ ਉੱਡ ਰਿਹਾ ਆ। ਥੋੜ੍ਹੀ ਹੀ ਦੇਰ ਨੂੰ ਤੁਸੀਂ ਦੇਖੋਗੇ ਕਿ ਇਹ ਜਹਾਜ਼ ਬੱਦਲਾਂ ਦੇ ਉੱਪਰ ਹੋਏਗਾ ਔਰ ਬੱਦਲ ਵੀ ਥੱਲੋਂ ਪ੍ਰੋਪਰ ਦਿਖਣਗੇ। ਸੋ ਆਜੋ ਦੋਸਤੋ, ਚੱਲਦੇ ਹਾਂ ਜੀ ਅੱਗੇ, ਮਿਲਦੇ ਹਾਂ ਚਾਈਨਾ। ਤੁਸੀਂ ਇੰਜੋਏ ਕਰੋ ਨਾਲ ਨਾਲ ਵੀਡੀਓ ਨੂੰ।
ਸੋ ਇਸ ਲੰਬੀ ਫਲਾਈਟ ਦੇ ਵਿੱਚ ਸੌਣ ਤੋਂ ਬਾਅਦ ਰੋਟੀ ਰਾਟੀ ਖਾ ਕੇ ਅਸੀਂ ਫਿਲਮ ਦੇਖੀ। ਉਸ ਤੋਂ ਬਾਅਦ ਪੰਗੇ ਲਿੱਤੇ ਨਈ ਸਕਰੀਨ ਨਾਲ ਔਰ ਇੰਨੇ ਨੂੰ ਸਾਡਾ ਜਹਾਜ਼ ਲੈਂਡ ਹੋਇਆ ਜੀ ਚਾਈਨਾ ਦੇ ਵਿੱਚ। ਔਰ ਇੱਥੋਂ ਦੀ ਮੇਰਾ ਟ੍ਰਾਂਜ਼ਿਟ ਸੀਗਾ, ਇੱਥੋਂ ਦੀ ਚਾਈਨਾ ਤੋਂ ਗੁਆਂਗਜ਼ੋ ਤੋਂ ਸਿੱਧਾ ਆਕਲੈਂਡ ਨਿਊਜ਼ੀਲੈਂਡ। ਸੋ ਪੂਰਾ ਏਅਰਪੋਰਟ ਘੁੰਮਦੇ ਜੀ, ਆਪਣਾ ਇਮੀਗ੍ਰੇਸ਼ਨ ਵਗੈਰਾ ਕਲੀਅਰ ਕਰਕੇ, ਬੋਰਡਿੰਗ ਪਾਸ ਲੈ ਕੇ ਜੀ ਅਸੀਂ ਫਿਰ ਪਹੁੰਚੇ ਹਾਂ ਜੀ ਆਪਣੇ ਦੂਸਰੀ ਜਗ੍ਹਾ ਜਿੱਥੋਂ ਆਪਾਂ ਫੜਨਾ ਸੀਗਾ ਜਹਾਜ਼ ਆਪਣਾ ਨਿਊਜ਼ੀਲੈਂਡ ਵਾਸਤੇ। ਸੋ ਇੱਥੇ ਸਾਨੂੰ ਲੱਭਿਆ ਜੀ ਇੱਕ ਬੀਬੀ ਦਾ ਪਾਸਪੋਰਟ। ਫਿਰ ਅਸੀਂ ਸਾਰੀ ਡਿਟੇਲ ਚੈੱਕ ਕੀਤੀ ਅਤੇ ਫਿਰ ਅਸੀਂ ਲੱਭੀ ਬੀਬੀ। ਸੋ ਉਸ ਬੀਬੀ ਨੂੰ ਫਿਰ ਉਹਦਾ ਪਾਸਪੋਰਟ ਵਾਪਸ ਦਿੱਤਾ ਅਤੇ ਬੀਬੀ ਬਹੁਤ thank you ਬਹੁਤ ਬੋਲਦੀ ਰਹੀ। ਇਹ ਪਾਸਪੋਰਟ ਹੈ ਉਹਦਾ। ਸੋ ਉਹ ਸੀਗੀ ਨਿਊਜ਼ੀਲੈਂਡ ਦੀ। ਸੋ ਬਟ ਵਿਚਾਰੀ ਘੁੰਮ ਰਹੀ ਸੀਗੀ, ਬਟ ਮੈਨੂੰ ਉਹਦਾ ਪਾਸਪੋਰਟ ਮਿਲ ਗਿਆ ਕਿੱਧਰੋਂ। ਸੋ ਅਸੀਂ ਸੋਚਿਆ ਕਿ ਵਾਪਸ ਕਰ ਦਈਏ, ਕੋਈ ਪਰੇਸ਼ਾਨ ਹੋਏਗਾ। ਫਿਰ ਮਿਲੇ ਸਾਨੂੰ ਗੋਰੇ ਬਾਈ। ਸੋ ਇਹਨਾਂ ਨਾਲ ਬਹਿ ਕੇ ਬੀਅਰਾਂ ਬੂਰਾਂ ਲਿੱਤੀਆਂ, ਲਾਈਆਂ, ਗੱਲਾਂ ਬਾਤਾਂ ਕੀਤੀਆਂ ਔਰ ਓਕਲੈਂਡ ਤੱਕ ਇਹ ਮੇਰੇ ਨਾਲ ਬਹਿ ਕੇ ਆਏ ਆ ਸੇਮ ਫਲਾਈਟ ਦੇ ਵਿੱਚ। ਸੋ ਅਸੀਂ ਨਜ਼ਾਰੇ ਲੈਂਦੇ ਆਏ ਜੀ। ਸੋ ਆਜੋ ਦੋਸਤੋ, ਹੁਣ ਮਿਲਦੇ ਹਾਂ ਜੀ ਅਸੀਂ ਓਕਲੈਂਡ ਦੇ ਏਅਰਪੋਰਟ 'ਤੇ। ਇਹ ਵੀ ਫਲਾਈਟ ਕਾਫੀ ਲੰਬੀ ਸੀਗੀ, ਦਸ ਸਾਢੇ ਦਸ ਘੰਟੇ ਦੀ। ਸੋ ਕੁਝ ਖਾਸ ਰਿਕਾਰਡ ਨਹੀਂ ਕੀਤਾ, ਸੋ ਜਿੰਨਾ ਕੋਈ ਕੀਤਾ ਹੈ ਜੀ ਮੈਂ ਪਾਤਾ ਆ। ਹੋਰ ਇਹ ਹੈ ਜੀ ਮੇਰਾ ਪੂਰਾ ਸਫ਼ਰ ਇੰਡੀਆ ਤੋਂ ਲੈ ਕੇ ਨਿਊਜ਼ੀਲੈਂਡ ਤੱਕ ਦਾ। ਸੋ ਕਿੱਦਾਂ ਦਾ ਲੱਗਾ, ਕਿੱਦਾਂ ਦਾ ਰਿਹਾ ਜੀ, ਕਮੈਂਟ, ਸ਼ੇਅਰ, ਲਾਈਕ, ਸਬਸਕ੍ਰਾਈਬ ਜੋ ਤੁਹਾਡਾ ਦਿਲ ਜਿੱਦਾਂ ਕਰੇ ਕਰਿਓ ਜ਼ਰੂਰ ਜੀ। ਇੰਤਜ਼ਾਰ ਰਹੇਗਾ ਜੀ ਸਪੋਰਟ ਤੁਹਾਡੀ ਦਾ। ਸਪੋਰਟ ਦਿਓਗੇ ਤਾਂ ਅੱਗੇ ਹੋਰ ਚੀਜ਼ ਬਣਦੀ ਰਹੂਗੀ, ਨਹੀਂ ਵੀ ਦਿਓਗੇ ਤਾਂ ਵੀ ਬਣਦੀ ਰਹੂਗੀ ਜੀ, ਕਿਉਂਕਿ ਹੁਣ ਕੰਮ ਰੁਕਣ ਵਾਲਾ ਨਹੀਂ ਹੈਗਾ। ਸੋ ਇੱਕ ਲਾਈਨ 'ਤੇ ਚੱਲੇ ਹਾਂ ਵੀ ਕੁਝ ਸਿੱਖੀਏ, ਸੋ ਸਿੱਖਾਂਗੇ ਜੀ। ਸੋ ਇਹ ਅਸੀਂ ਹੋ ਰਹੇ ਹਾਂ ਜੀ ਲੈਂਡਿੰਗ ਟੂ ਓਕਲੈਂਡ ਏਅਰਪੋਰਟ ਔਰ ਫਾਈਨਲੀ ਅਸੀਂ ਪਹੁੰਚ ਗਏ ਹਾਂ ਜੀ ਆਪਣੀ ਉਸ ਧਰਤੀ ਦੇ ਜਿੱਥੇ ਕਮਾਉਣ ਵਾਸਤੇ ਸਾਨੂੰ ਸਾਡੇ ਮਾਂ ਪਿਓ ਨੇ ਭੇਜਿਆ ਆ। ਸੋ ਦੋਸਤੋ, ਮਿਲਦੇ ਹਾਂ ਜੀ ਇਸ ਤੋਂ ਬਾਅਦ ਅਗਲੇ ਵਲੋਗ ਦੇ ਵਿੱਚ।
ਔਰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਓ ਅਗਰ ਤੁਹਾਨੂੰ ਪਸੰਦ ਹੈ ਜੀ। ਚੰਗਾ ਦੋਸਤੋ, ਸ਼ੱਬਾ ਖੈਰ, ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਮਿਲਦੇ ਹਾਂ ਜੀ ਅਗਲੇ ਵਲੋਗ 'ਚ।